ਚਾਰ ਤਰੀਕ ਨੂੰ ਇੱਕ ਛੋਟਾ ਬੱਚਾ ਦੋ ਸਾਲ ਦਾ, ਜਿਹਦਾ ਨਾਂ ਅਕਸ਼ੇ, ਜਿਹਨੂੰ ਇੱਥੋਂ ਕਿਡਨੈਪ ਹੋ ਗਿਆ ਸੀ ਦੁਪਹਿਰ ਦੇ ਟਾਈਮ ਦੇ ਵਿੱਚ। ਉਹ ਦੋ ਮੋਟਰਸਾਈਕਲ ਸਵਾਰਾਂ ਨੇ ਕਿਡਨੈਪ ਕੀਤਾ ਸੀ ਤੇ ਉਹਦੇ ਵਿੱਚੋਂ ਅਲਟੀਮੇਟਲੀ ਸਾਨੂੰ ਜਦੋਂ ਇਨਫੋਰਮੇਸ਼ਨ ਮਿਲੀ ਸੀਗੀ ਉਹ ਉਹਨੂੰ ਕਰਦਿਆਂ ਤੇ ਅਸੀਂ ਉਸ ਨੂੰ ਇਮੀਡੀਏਟਲੀ ਟਰੈਕ ਕਰਨਾ ਸ਼ੁਰੂ ਕੀਤਾ। ਉਹਦੇ ਵਿੱਚ ਜਿਹੜੀ ਸਪੈਸ਼ਲੀ ਮੇਰਾ ਇੱਥੇ ਆਉਣ ਦਾ ਕਾਰਨ ਵੀ ਇਹ ਸੀਗਾ ਵੀ ਇਹਨੂੰ ਅ, barnala police ਦੀ ਜਿਹੜੀ ਹੈ ਸਰਫਰਾਜ਼ ਆਲਮ ਜਿਹੜੇ ਐਸਐਸਪੀ ਆਏ ਆ, ਉਹਨਾਂ ਦੀ ਟੀਮ ਜਿਹਦੇ ਚ ਐਸਪੀ ਸੰਦੀਪ, ਐਸਪੀ ਸੌਰਵ ਤੇ ਡੀਐਸਪੀ ਸਤਵੀਰ ਬੈਂਸ ਤੇ ਇੰਸਪੈਕਟਰ ਸੀਆਈਏ ਬਲਜੀਤ ਤੇ ਐਸਐਚਓ ਜਿਹੜਾ ਸਿਟੀ ਹੈ, ਇਹਨਾਂ ਨੇ ਉਸ ਗੱਲ ਦੇ ਦਿਨ ਰਾਤ ਮਿਹਨਤ ਕੀਤੀ। ਸਾਨੂੰ ਇਹਦੇ ਚ ਜਿਹੜੀ ਫਸਟ ਜਿਹੜਾ ਬ੍ਰੇਕ ਥਰੂ ਮਿਲਿਆ ਉਹ ਸੀਸੀਟੀਵੀ ਫੁਟੇਜ ਦੇ ਵਿੱਚੋਂ ਮਿਲਿਆ। ਸੀਸੀਟੀਵੀ ਫੁਟੇਜ ਦੇ ਵਿੱਚੋਂ ਅਸੀਂ ਕਰਦੇ ਕਰਦੇ ਆ ਇਹਨਾਂ ਨੇ ਸਾਰੇ ਕੈਮਰਿਆਂ ਨੂੰ ਉੱਥੋਂ ਖੰਗਾਲਣਾ ਸ਼ੁਰੂ ਕੀਤਾ ਤੇ ਉਹਦੇ ਤੋਂ ਕਰਦੇ ਕਰਦੇ ਅਲਟੀਮੇਟਲੀ ਇਹ ਇੰਨੇ ਦਿਨਾਂ ਦੇ ਵਿੱਚ ਇਹ ਆਪਰੇਸ਼ਨ ਰਾਜਸਥਾਨ, ਮੱਧਿਆ ਪ੍ਰਦੇਸ਼ ਤੱਕ ਫੈਲਿਆ ਗਿਆ। ਇਹਦੇ 'ਚ ਤੁਸੀਂ ਜਿਹੜੀ ਸ- ਅ, ਤੁਹਾਡੇ ਨਾਲ ਇੰਪੋਰਟੈਂਟ ਗੱਲ ਸ਼ੇਅਰ ਕਰਨਾ ਚਾਹੂੰਗਾ ਕਿ ਇਹ ਦੋ ਸਾਲ ਦਾ ਬੱਚਾ ਸਾਡੇ ਲਈ ਇੱਕ ਮਾਂ ਦੀ ਗੋਦੀ ਦੇ ਵਿੱਚੋਂ ਗਿਆ ਹੋਇਆ ਬੱਚਾ ਇੰਪੋਰਟੈਂਟ ਹੈ ਤੇ ਉਹਦੇ ਲਈ ਦੇਖਿਆ ਜਾਵੇ ਵੀ ਕਿੰਨੇ ਮੈਨ ਆਵਰਸ, ਕਿੰਨੀ ਫੋਰਸ ਤੇ ਕਿੰਨਾ ਖਰਚਾ ਇਸ ਬੱਚੇ ਦੇ ਰਿਕਵਰ ਕਰਨ ਲਈ ਜੇ ਕੀਤਾ ਤੁਸੀਂ ਅ, ਸਾਡੇ ਲਈ, ਕਿਉਂਕਿ ਹਰ ਲਾਈਫ ਹੈ ਜਿਹੜੀ ਬੜੀ ਇੰਪੋਰਟੈਂਟ ਹੈ। ਉਹਦੇ ਵਿੱਚੋਂ ਅਸੀਂ ਇਹ ਬੱਚੇ ਨੂੰ ਰਿਕਵਰ ਕਰਨ 'ਚ ਕਾਮਯਾਬ ਹੋਏ ਹਾਂ। ਇਹਦੇ ਵਿੱਚ ਜਿਹੜਾ ਮੇਨ ਕਲਪਰੇਟ ਹੈ ਜਿਹੜਾ ਉਹ ਹੈਗਾ ਜਿਹੜਾ ਸੁਰੱਖਿਆ ਹਸਪੀਟਲ ਹੈ, ਡਾਕਟਰ ਵਿਕਾਸ ਤਿਵਾੜੀ ਜਿਹੜੇ ਉੱਥੋਂ ਦੇ ਸੀ। ਉਹਦੇ ਨਾਲ ਇੱਕ ਹੋਰ ਹੈਗਾ ਆਸ਼ਾ ਵਰਕਰ ਹੈਗੇ ਆ, ਉਹ ਉਹ ਜਿਹੜੇ ਆ ਦੇ ਨਾਲ ਇਹਨਾਂ ਦੀ ਮੇਨ ਪਲੈਨਿੰਗ ਇਹਨਾਂ ਦੀ। ਹਾਂ, ਉਹਦੇ ਵਿੱਚ ਆਸ਼ਾ ਵਰਕਰ ਹੈਗੇ ਆ ਲੁਧਿਆਣੇ ਦੇ ਆ ਤੇ ਉਹ ਉਹਨਾਂ ਦੇ ਨਾਲ ਇਹਨਾਂ ਨੇ ਪਲਾਨ ਕਰਕੇ ਇਹਦੇ ਵਿੱਚੋਂ ਦੋ ਜਾਣਿਆਂ ਨੇ ਜਿਹੜਾ ਹੈਗਾ ਮਾਨਵ ਅਰੋੜਾ ਤੇ ਦਮਨਪ੍ਰੀਤ, ਇਹਨਾਂ ਦੋਵਾਂ ਨੇ ਇਹ ਬੱਚੇ ਨੂੰ ਮੋਟਰਸਾਈਕਲ ਤੇ ਕਿਡਨੈਪ ਕੀਤਾ ਸੀ। ਫਿਰ ਕਿਡਨੈਪ ਕਰਨ ਤੋਂ ਬਾਅਦ ਇਹਨਾਂ ਨੂੰ ਇਹ ਆਪਦੀ ਕਾਰ ਦੇ ਵਿੱਚ ਸ਼ਿਫਟ ਕੀਤਾ, ਜਾ ਕੇ ਕਾਰ ਦੇ ਵਿੱਚੋਂ ਲੁਧਿਆਣੇ ਕਰਤਾ। ਫਿਰ ਇਹਨਾਂ ਨੇ ਆਪ ਜਿਹੜੇ ਆ ਇਹ ਚਲੇ ਗਏ ਉੱਥੇ ਅ, ਰਾਜਸਥਾਨ ਚਲੇ ਗਏ, ਫਿਰ ਰਾਜਸਥਾਨ ਤੋਂ ਮੱਧਿਆ ਪ੍ਰਦੇਸ਼ ਚਲੇ ਗਏ। ਦੋ ਹੀ ਇਹਦੇ ਕਾਰਨ ਸੀ, ਇੱਕ ਤਾਂ ਮਿਸਲੀਡ ਜਿਹੜੀ, ਇੱਕ ਇਹਨਾਂ ਦੇ ਉੱਥੇ ਬੇਸ ਵੀ ਸੀ। ਉੱਥੇ ਜਿਹੜੀ ਤੁਹਾਡੇ ਨਾਲ ਸਭ ਤੋਂ ਇੰਪੋਰਟੈਂਟ ਗੱਲ ਸ਼ੇਅਰ ਕਰਨਾ ਚਾਹੂੰਗਾ ਉਹਦੇ ਵਿੱਚ ਇਹ ਹੈ, ਉਸ ਜਗ੍ਹਾ ਤੇ ਰਾਜਸ ਜਿਹੜੇ ਮੱਧਿਆ ਪ੍ਰਦੇਸ਼ ਅਸੀਂ ਰੇਡ ਕੀਤਾ, ਉੱਥੇ ਤੁਹਾਡੇ ਨਾਲ ਫੋਟੋ ਵੀ ਸ਼ੇਅਰ ਕਰਾਂਗੇ। ਉਹ ਇੱਕ ਚੌਂਕੀ ਬਣਾਈ ਵੀ ਸੀ। ਚੌਂਕੀ ਬਣਾ ਕੇ ਉੱਥੇ ਉਹ ਚੀਜ਼ਾਂ ਇਹੋ ਜਿਹੀਆਂ ਪਾਈਆਂ ਹੋਈਆਂ ਸੀ ਜਿਵੇਂ ਕਿ ਟੂਣਾ ਕਰਦੇ ਹੁੰਦੇ ਆ ਤੇ ਜਾਂ ਉਹਨੂੰ ਉਹ ਕਹਿ ਦੋ ਵੀ ਜਿਹੜੀ ਇਸ ਢੰਗ ਦੀ ਜਿਹੜੀ ਕਿ ਸਾਡੇ ਲਈ, ਕਿਉਂਕਿ ਉਹ ਇੱਕ ਇਹ ਸੀਗਾ ਕਿਉਂਕਿ ਹਾਂ ਮਤਲਬ ਉਹਨੂੰ ਮੈਂ ਇਹ ਨਹੀਂ ਕਹਿ ਸਕਦਾ ਵੀ ਉਸ ਢੰਗ ਤੇ, ਪਰ ਉਹ ਜਿਹੜੀ ਉੱਥੇ ਹੈ ਤਾਂਤਰਿਕ ਵਾਲਾ ਸਾਰਾ ਹਿਸਾਬ ਕਿਤਾਬ ਸੀ ਜਿੱਥੇ ਰੇਡ ਕੀਤਾ ਤੇ ਉਦੋਂ ਤੱਕ ਬੱਚਾ ਨਹੀਂ ਮਿਲਿਆ ਸੀ ਤੇ ਸਾਨੂੰ ਇਸ ਗੱਲ ਦਾ ਡਰ ਪੈਦਾ ਹੋ ਗਿਆ ਸੀ ਕਿਤੇ ਇਹਨਾਂ ਦੇ ਪਿੱਛੇ ਕਾਜ਼ ਇਹ ਨਾ ਹੋਵੇ ਵੀ ਜਿਹੜਾ, ਕਿਉਂਕਿ ਬੱਚਾ ਵੀ ਜਦੋਂ ਮਿਲਿਆ ਤਾਂ ਉਹਦਾ ਬੱਚੇ ਦਾ ਮੁੰਡਨ ਕੀਤਾ ਹੋਇਆ, ਜਿਹੜੀ ਸਾਡੇ ਲਈ ਉਹਦੀ ਉਹ ਗੱਲ ਹੈ। ਹਜੇ ਪੁੱਛਗਿੱਛ, ਕਿਉਂਕਿ ਬਹੁਤ ਸਾਰੀਆਂ ਡਿਟੇਲਸ ਹੈ, ਬੜਾ ਸੈਂਸਿਟਿਵ ਇਸ਼ੂ ਹੈ। ਹਰ ਬੱਚੇ ਦੀ ਜਿਹੜੀ ਵੈਲਿਊ ਉਨੀ ਹੈ, ਹਰ ਜਾਨ ਦੀ ਉਨੀ ਵੈਲਿਊ ਹੈ। ਇਹਦੇ ਵਿੱਚ ਬਹੁਤ ਸਾਰੇ ਲੈਵਲ ਤੇ ਤੁਸੀਂ ਦੇਖਿਆ ਹੋਣਾ, ਇਹਨੂੰ ਮੈਂ ਕਹੂੰਗਾ ਪੰਦਰਾਂ ਦਿਨ ਦੇ ਵਿੱਚ ਵਿੱਚ ਦੋ ਵੱਡੀਆਂ ਕਾਮਯਾਬੀਆਂ। ਇੱਕ ਅਸੀਂ ਜੇ ਉੱਥੋਂ ਬੱਚਾ ਜਿਹੜਾ ਸੀਲ ਦੌਦ ਤੋਂ ਖੰਨੇ ਤੋਂ ਰਿਕਵਰ ਹੋਇਆ, ਉਹਨੂੰ ਅਸੀਂ ਰਿਕਵਰ ਕਰਨ 'ਚ ਕਾਮਯਾਬ ਹੋਏ ਹਾਂ। ਜੇ ਪੁਲਿਸ ਜ਼ੋਰ ਲਾਉਂਦੀ ਹੈ, ਉਹਦੇ ਵਿੱਚ ਇਹ ਕਹਿ ਦਿੱਤਾ ਗਿਆ ਜੀ ਅਮੀਰ ਦਾ ਬੱਚਾ ਹੈ। ਤੇ ਇੱਥੇ ਜਿਹੜੀ ਸਭ ਤੋਂ ਕ੍ਰੈਡਿਟ ਵਾਲੀ ਗੱਲ ਇਹ ਹੈ ਵੀ ਇੱਕ ਗਰੀਬ ਦੇ ਬੱਚੇ ਲਈ ਵੀ, ਇਹ ਉਸ ਬੱਚੇ ਲਈ ਤਾਂ ਸ਼ਾਇਦ ਇਹਨਾਂ ਡਿਸਟ੍ਰਿਕਟਾਂ 'ਚ ਘੁੰਮੇ ਸੀ, ਇੱਕ ਜਿਹੜਾ ਝੁੱਗੀ ਝੌਂਪੜੀ ਵਾਲਾ ਬੱਚਾ ਹੈ ਉਹਦੇ ਲਈ ਪੁਲਿਸ ਦੀ ਸਪੈਸ਼ਲ ਮੇਰਾ ਆਉਣ ਦਾ ਕਾਰਨ ਇਹ ਆ ਵੀ ਸਰਫਰਾਜ਼ ਤੇ ਇਹਨਾਂ ਦੀ ਟੀਮ ਨੂੰ ਇਸ ਗੱਲ ਲਈ ਮੁਬਾਰਕਬਾਦ ਦਿਆਂ ਕਿ ਇਹਨੂੰ ਅਸੀਂ ਕਈ ਸਟੇਟਾਂ ਦੇ ਵਿੱਚ ਪੁਲਿਸ ਓਨਾ ਚਿਰ ਸੁੱਤੀ ਨਹੀਂ ਜਦ ਤੱਕ ਬੱਚੇ ਨੂੰ ਵਾਪਸ ਅਸੀਂ ਲੈ ਨਹੀਂ ਆਂਦਾ। ਇਹਦੇ ਵਿੱਚ ਇੱਕ ਹੋਰ ਇੰਟਰਸਟਿੰਗ ਗੱਲ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੂੰਗਾ। ਲੁਧਿਆਣੇ ਜਿਹੜੀ ਏਸ਼ੀਆ ਦੀ ਜਾਂ ਆਪਣੇ India the one of the biggest ਡਕੈਤੀ ਸੀ, ਅੱਠ ਕਰੋੜ ਦੇ ਕਰੀਬ ਹੋਈ ਸੀ, ਉਹਦੇ ਵਿੱਚ ਉਹ ਤੁਸੀਂ ਵੱਖ-ਵੱਖ ਨਾਂ ਦਿੱਤੇ ਸੀ ਉਹਨੂੰ, ਜਿਹੜੀ ਉਹ ਲੇਡੀ ਡਾਕਾ ਮਾਰਨ ਵਾਲੀ ਸੀ, ਤੁਹਾਡੇ ਵੱਲੋਂ ਕਈਆਂ ਨੇ ਕਿਹਾ ਗਿਆ ਸੀ ਵੀ ਡਾਕੂ ਹਸੀਨਾ ਜਾਂ ਹੋਰ ਆ, ਉਹ ਸਾਨੂੰ ਬਾਅਦ 'ਚ ਤੁਹਾਡੇ ਵੱਲੋਂ ਹੀ ਦੱਸਦੇ ਰਹੇ। ਤੇ ਉਹਦੇ ਵਿੱਚ ਜਿਹੜਾ ਇੱਕ ਜਿਹੜਾ ਹੈਗਾ ਦਮਨਪ੍ਰੀਤ, ਉਸ ਇੰਸੀਡੈਂਟ ਦੇ ਵਿੱਚ ਜਿਹੜਾ ਇਹਦੇ ਵਿੱਚ ਮੁੱਖ ਮੋਟਰਸਾਈਕਲ ਤੇ ਚਲਾਉਣ ਵਾਲਾ ਸੀ, ਉਸ ਦੇ ਵਿੱਚ ਇਹ ਬਾਰਾਂ ਜਨਵਰੀ ਵੀਹ ਸੌ ਚੌਵੀ, ਇੱਕ ਸਾਲ ਲਗਭਗ ਇਹਨੂੰ ਇਹ ਪਹਿਲਾਂ ਇਹ ਜ਼ਮਾਨਤ ਤੇ ਆਇਆ ਸੀ। ਹਾਂ, ਤੇ ਉਹ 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 ਕੇਸ ਵੀ ਟਰੇਸ ਹੋਇਆ ਸੀ। ਇਹਦੇ ਨਾਲ ਦੂਸਰਾ ਜਿਹੜਾ ਹੈਗਾ ਅਦਿੱਤਿਆ, ਉਹ ਉਹਨਾਂ ਮੁਲਜ਼ਮਾਂ ਦੇ ਵਿੱਚੋਂ ਦੋ ਮੁਲਜ਼ਮ ਉਹ ਹੈ ਜਿਹੜੇ ਕਿ ਉਸ ਲੁਧਿਆਣਾ ਡਕੈਤੀ ਦੇ ਵਿੱਚ ਵੀ ਇਹਦੇ ਵਿੱਚ ਸੀਗੇ। ਇਹਦੇ 'ਚ ਜਿਹੜਾ ਅਦਿੱਤਿਆ ਉਰਫ ਨੰਨੀ ਨੰਨੂ ਹੈ, ਤੇ ਇਹ ਇਹ ਵੀ ਘੁਮਿਆਰ ਗਲੀ ਵਾਸੀ, ਜੰਡਵਾਲਾ ਰੋਡ, ਘੁਮਿਆਰ ਵਾਲੀ ਗਲੀ, barnala, ਇਹ ਦੋਨੇ ਜਾਣੇ ਇੱਥੇ ਆ। ਇਹਦੇ ਵਿੱਚ ਜਿਹੜਾ ਇਸ ਅੱਛਾ ਕੰਮ ਕਰਨ ਲਈ ਡੀਜੀ ਪੰਜਾਬ ਨੇ ਕਿਹਾ ਵੀ ਜਿਹੜੀ ਤੁਸੀਂ ਰਿਕਮੈਂਡ ਕਰ ਦੋਗੇ ਉਹਨਾਂ ਨੂੰ ਉਹਦੀ ਪ੍ਰਮੋਸ਼ਨ ਦਿੱਤੀ ਜਾਊਗੀ, ਇਹ ਟੀਮ ਨੂੰ ਕੈਸ਼ ਰਿਵਾਰਡ ਦਿੱਤੇ ਜਾਣਗੇ। ਨਾਲ ਨਾਲ ਇਹਦੇ ਵਿੱਚ ਜਿਹੜੀ ਮੈਂ ਤੁਹਾਡੇ ਰਾਹੀਂ ਵੀ ਸ਼ੇਅਰ ਕਰੂੰਗਾ, ਕਿਉਂਕਿ ਇਹ ਬੱਚਾ ਗਰੀਬ ਬਸਤੀ ਦਾ ਝੁੱਗੀ ਝੌਂਪੜੀ ਵਾਲਾ ਸੀ, ਹਰ ਲਾਈਫ ਨੂੰ ਅਸੀਂ ਇੰਪੋਰਟੈਂਸ ਅਸੀਂ ਉਸੇ ਢੰਗ ਨਾਲ ਦਿੰਦੇ ਹਾਂ। ਇਹ ਮੈਂ ਅੱਜ ਤੁਹਾਡੇ ਵਿੱਚ ਇਸ ਗੱਲ ਨੂੰ ਵੀ ਕਰੂੰਗਾ, ਉਸ ਬੱਚੇ ਨੂੰ ਕਿਉਂਕਿ ਕਿੰਡਰਗਾਰਟਨ ਤੋਂ ਸ਼ੁਰੂ ਹੋਣਾ, ਉਹਦਾ ਅਸੀਂ ਆਪਦਾ ਜਿਹੜਾ ਜਿਹੜਾ ਹੈਗਾ ਜਿਹੜੀ ਉਹਦੀ ਟੈਂਥ ਤੱਕ ਦਾ ਜਿਹੜਾ ਖਰਚਾ ਅਸੀਂ ਆਪਦੇ ਪੁਲਿਸ ਦੇ ਜਿਹਨੂੰ ਮਰਜ਼ੀ ਕਹਿ ਕੇ ਕਰਾਈਏ, ਅਸੀਂ ਉਹ ਬੱਚੇ ਦੀ ਖਰਚਾ ਜਿਹੜਾ ਬੈਸਟ ਸਕੂਲ ਜਿਹੜਾ ਬਰਨਾਲੇ ਦੇ, ਜੇ ਉਹਦੇ ਮਾਂ-ਬਾਪ ਦੀ ਮਨਜ਼ੂਰੀ ਲੈ ਕੇ, ਜੇ ਮਾਂ-ਬਾਪ ਚਾਹੁਣਗੇ, ਜਿਹੜੇ ਬਰਨਾਲੇ ਦੇ ਬਹੁਤ ਅਮੀਰ ਤੋਂ ਅਮੀਰ ਬੱਚੇ ਵੀ ਜਿਸ ਸਕੂਲ ਦੇ ਵਿੱਚ ਪੜ੍ਹਦੇ ਆ, ਜੇ ਉਹਦੇ ਪੇਰੈਂਟਸ ਚਾਹੁਣਗੇ, ਅਸੀਂ ਆਪਦੇ ਜਿੱਥੋਂ ਮਰਜ਼ੀ ਰਿਸੋਰਸਿਸ ਕਰਕੇ ਆਪਦੇ ਦੋਸਤ ਮਿੱਤਰਾਂ ਦੇ ਰਿਸੋਰਸਿਸ ਦੇ ਨਾਲ ਅਸੀਂ ਉਸ ਗੱਲ ਨੂੰ ਉਸ ਬੱਚੇ ਨੂੰ ਉੱਥੋਂ ਪੜ੍ਹਾਵਾਂਗੇ। ਸ਼ਾਇਦ ਉਹ ਬੱਚਾ ਪਤਾ ਨਹੀਂ ਕੀ ਕਿਸਮਤ ਲੈ ਕੇ ਆਇਆ, ਕਿਸੇ ਟਾਈਮ ਦੇ ਵਿੱਚ ਸ਼ਾਇਦ ਹੋ ਸਕਦਾ ਇਹਨਾਂ ਕੁਰਸੀਆਂ ਤੇ ਬੈਠ ਕੇ ਉਹ ਦੂਜੇ ਕ੍ਰਾਈਮ ਕਰਨ ਵਾਲੇ। ਦੂਜੀ ਗੱਲ ਇਹ, ਜਦੋਂ ਚੰਗਾ ਕੰਮ ਕਰਦੇ ਆ, ਬਹੁਤ ਸਾਰੇ ਲੋਕ ਐਪਰੀਸ਼ੀਏਟ ਕਰਦੇ ਆ, ਅਸੀਂ ਆਪਦਾ ਕੰਮ ਕਰਦੇ ਰਹਿੰਦੇ ਆ। ਉਹਦੇ ਵਿੱਚ ਕਈ ਵਾਰੀ ਥੋੜ੍ਹਾ ਜਿਹਾ ਨਹੀਂ ਵੀ ਐਪਰੀਸ਼ੀਏਟ ਕਰਦੇ, ਪਰ ਸਾਡੇ ਲਈ ਮੇਰਾ ਮੇਰਾ ਇਹ ਹਮੇਸ਼ਾ ਮੰਨਣਾ, ਹਰ ਕ੍ਰਿਮੀਨਲ ਜੇ ਵਰਦੀ ਪਾਈ ਹੈ ਨਾ, ਹਰ ਮਾੜਾ ਬੰਦਾ ਤੇ ਹਰ ਕ੍ਰਿਮੀਨਲ ਸਾਨੂੰ ਗਾਲਾਂ ਕੱਢਦਾ ਹੋਵੇ, ਹਰ ਚੰਗਾ ਸ਼ਹਿਰੀ ਉਹ ਸੁੱਖ ਦੀ ਨੀਂਦ ਸੌਂਦਾ ਹੋਵੇ, ਇਹ ਸਾਡੀ ਪੁਲਿਸ ਅਫਸਰ ਦੀ ਕਾਮਯਾਬੀ ਹੈ। ਮੇਰੇ ਆਉਣ ਦਾ ਇੱਥੇ ਕਾਰਨ ਵੀ ਇਹ ਹੈ ਕਿ ਸਾਡੀ ਟੀਮ ਨੇ ਇਸ ਗੱਲ ਨੂੰ ਲਾਗੂ ਕਰਕੇ ਦਿਖਾਇਆ। ਇਹਨਾਂ ਨੂੰ ਮੈਂ ਇਸ ਗੱਲ ਲਈ ਸਪੈਸ਼ਲੀ ਇਹਨਾਂ ਨੂੰ ਸ਼ਾਬਾਸ਼ ਵੀ ਦੇਵਾਂਗਾ। ਇਹਨੂੰ ਹਾਈਐਸਟ ਲੈਵਲ ਤੇ ਇਸ ਗੱਲ ਨੂੰ ਐਪਰੀਸ਼ੀਏਟ ਕੀਤਾ ਗਿਆ। ਤੇ ਇਹਦੇ ਵਿੱਚ ਇਹਨਾਂ ਨੂੰ ਦੂਜੀ ਗੱਲ ਇਹ, ਜਿੰਨੇ ਰਿਵਾਰਡ, ਜਿੰਨੇ ਤਗਮੇ ਤੇ ਜਿੰਨੇ ਮੈਡਲ ਮਿਲਦੇ ਹੁੰਦੇ ਆ, ਉਹਦਾ ਮਤਲਬ ਇਹ ਨਹੀਂ ਹੁੰਦਾ ਵੀ ਹੁਣ ਬਸ ਹੈ। ਇਹਦਾ ਮਤਲਬ ਹੁੰਦਾ ਹੋਰ ਜ਼ਿੰਮੇਵਾਰੀ ਅੱਗੇ ਨਾਲੋਂ ਵੀ। ਜੇ ਅੱਗੇ ਤੁਸੀਂ ਲੋਕ ਐਕਸਪੈਕਟ ਕਰਦੇ ਆ ਵੀ ਪੁਲਿਸ ਤਾਂ ਸੌਂਦੀ ਹੋਈ ਨਹੀਂ, ਰਾਤ ਨੂੰ ਵੀ ਜਾਗੇ, ਦਿਨ ਨੂੰ ਵੀ ਜਾਗੇ, ਜੇ ਤੁਸੀਂ ਅੱਗੇ ਬਾਰਾਂ ਘੰਟੇ ਕੰਮ ਕਰਦੇ ਹੋ ਤਾਂ ਇਹਦਾ ਮਤਲਬ ਇਹ ਹੈ ਜਦੋਂ ਰਿਵਾਰਡ ਮੈਡਲ ਮਿਲ ਜਾਂਦੇ ਆ, ਸਰਫਰਾਜ਼ ਤੁਹਾਡੀ ਟੀਮ ਲਈ ਅੱਗੇ ਲਈ ਹੋਰ ਵੀ ਚੈਲੰਜ ਹੈ। ਇਹਦਾ ਮਤਲਬ ਅੱਗੇ ਤੋਂ ਵੱਧ ਮਿਹਨਤ ਕਰਾਂਗੇ ਤੇ ਮੈਨੂੰ ਪੂਰੀ ਉਮੀਦ ਹੈ, ਕਿਉਂਕਿ ਜਿਵੇਂ ਸਿਟੀ ਪਟਿਆਲਾ ਦੇ ਵਿੱਚ ਵੀ ਇਹਨਾਂ ਨੇ ਕ੍ਰਾਈਮ ਨੂੰ ਕੰਟਰੋਲ ਕਰਦੇ ਰਹੇ ਆ, ਇਹਨਾਂ ਦੀ ਬਹੁਤ ਹੀ ਅੱਛੀ ਟੀਮ ਹੈ। ਸਪੈਸ਼ਲੀ ਦੇਖੋ, ਨਾਮ ਮੈਂ ਇੰਸਪੈਕਟਰ ਬਲਜੀਤ ਦਾ ਲੈ ਲਿਆ, ਐਸ ਐਚ ਓ ਤੁਹਾਡੇ ਹੈਗੇ ਲਖਵਿੰਦਰ, ਹਾਂ ਲਖਵਿੰਦਰ ਦਾ ਨਾਮ ਲੈ ਲਿਆ, ਪਰ ਉਹਦੇ ਵਿੱਚੋਂ ਉਹ ਮੁਲਾਜ਼ਮਾਂ ਦੇ ਨਾਂ ਰਹਿ ਜਾਂਦੇ ਹੁੰਦੇ ਆ ਜਿਹੜੇ ਛੋਟੇ ਮੁਲਾਜ਼ਮ ਜਿਹੜੇ ਨਾਲ ਤੱਕ ਜਾਂਦੇ ਆ, ਜਿਹੜੇ ਰਾਤ ਤੱਕ ਜਾਗਦੇ ਆ, ਜਿਹਨੇ ਗੱਡੀ ਡਰਾਈਵ ਕੀਤੀ, ਵਾਹੀਕਲ ਡਰਾਈਵ ਕੀਤਾ, ਜਦੋਂ ਅਫਸਰ ਦੇ ਵਿੱਚ ਬੈਠਾ ਸੌਂ ਰਿਹਾ ਹੁੰਦਾ ਤੇ ਉਹ ਮੁਲਾਜ਼ਮ ਵੀ ਉਹਦੇ ਵਿੱਚ ਹੁੰਦੇ ਆ। ਇਸ ਕਰਕੇ ਇਹਦੀ ਕ੍ਰੈਡਿਟ ਵਾਲੀ ਗੱਲ ਇਹ ਹੈ, ਛੋਟਾ ਬੱਚਾ ਜਿਹਨੂੰ ਕਿ ਇਹ ਪੁਲਿਸ, ਪੰਜਾਬ ਪੁਲਿਸ ਉਹ ਹੈ ਜਿਹਦਾ ਬਹਾਦਰੀ 'ਚ ਸਾਰੇ ਹਿੰਦੁਸਤਾਨ ਦੇ ਵਿੱਚ ਨਾਂ ਹੈ। ਤੇ ਇਹ ਪੁਲਿਸ ਕੱਲੀ ਇਹ ਨਹੀਂ ਵੀ ਅਮੀਰਾਂ ਦੇ ਬੱਚੇ ਗੁਆਚੇ ਹੋਣ ਤੇ ਉਹਦੇ ਲਈ ਹੀ ਉਹ ਕਰਦੀ ਹੈ, ਝੁੱਗੀ ਵਾਲੇ ਬੱਚੇ ਲਈ ਵੀ ਉਨੀ ਇੰਪੋਰਟੈਂਸ ਹੈ। ਸਾਡੀ ਹਰ ਜਾਨ ਸਾਡੇ ਲਈ ਅਹਿਮੀਅਤ ਹੈ।
ਕਿੰਨੀ ਅਰੈਸਟ ਕਿੰਨੀ ਹੈ ਸਰ ਸਾਰੇ ਮਾਮਲੇ ਦੇ ਵਿੱਚ?
ਹਾਂ, ਇਹਦੇ ਇਹਦੇ ਵਿੱਚ ਜੀ ਟੋਟਲ ਜਿਹੜੇ ਨੌਂ ਅਰੈਸਟ, ਨੌ ਜਣੇ ਅਰੈਸਟ ਹੋਏ ਆ, ਇੱਕ ਲੇਡੀ ਵੀ ਅਰੈਸਟ ਹੋਈ ਹੈ, ਉਹ ਆਸ਼ਾ ਵਰਕਰ ਹੈ ਜਿਹੜੀ ਉਹਦੀ, ਆਸ਼ਾ ਵਰਕਰ ਹੀ ਹੈ, ਆਸ਼ਾ ਵਰਕਰ ਹੈ ਜਿਹੜੀ ਉਹਦੀ ਲੇਡੀ ਅਰੈਸਟ ਹੋਈ ਹੈ। ਅੱਛਾ, ਇੱਕ ਹੋਰ ਕਰੂੰਗਾ ਤੁਹਾਡੇ ਨਾਲ, ਜਿਹੜਾ ਆਸਥਾ ਹਸਪੀਟਲ ਹੈ, ਜਿਹੜਾ ਉਹ ਸੁਰੱਖਿਆ ਹਸਪੀਟਲ ਹੈ ਲੁਧਿਆਣੇ, ਉਹਦੇ ਕੋਲੇ ਕੋਈ ਵੀ ਡਿਗਰੀ ਨਹੀਂ ਸੀ। ਐਡਾ ਵੱਡਾ ਬੋਰਡ ਲਾ ਕੇ ਸਾਡੇ ਲਈ ਇਹ ਵੀ ਦੇਖੋ ਬੜੀ ਹੈਰਾਨਗੀ ਵਾਲੀ ਗੱਲ ਹੈ, ਉਹਦੇ ਉੱਤੇ ਆ ਕੇ ਉਹ ਤੁਹਾਡੀ ਫੋਟੋ ਮੈਂ ਸ਼ੇਅਰ ਕਹੂੰਗਾ ਇਹਨਾਂ ਨੂੰ ਸ਼ੇਅਰ ਕਰ ਦੇਣਗੇ, ਸ਼ਾਇਦ ਤੁਹਾਡੇ ਕੋਲੇ ਹੈਗੀ ਹੈ ਫੋਟੋ, ਹਾਂ, ਉਹਦੇ ਵਿੱਚ ਉਹਦੀ ਪ੍ਰਿੰਟ ਆਊਟ ਕਰਕੇ ਉਹ ਤੁਹਾਡੇ ਨਾਲ ਸ਼ੇਅਰ ਕਰ ਦੇਣਗੇ। ਉਹਨੇ ਵੱਡਾ ਬੋਰਡ ਲਾ ਕੇ ਉਹਦੇ ਪੇਸ਼ੈਂਟਾਂ ਦਾ ਤਾਂਤਾ ਲੱਗਿਆ ਰਹਿੰਦਾ ਸੀ, ਉਹਦੇ ਨਾਲ ਉਹ ਕਰਕੇ ਉਹ ਬੱਚਾ ਕਿਹਨੂੰ ਦੇਣਾ ਸੀ ਅੱਗੇ ਇਨੀਸ਼ੀਅਲ, ਕਿਉਂਕਿ ਹਰ ਦੋਸ਼ੀ ਆ ਉਹਦੀ ਗੱਲ ਹੁੰਦਾ ਵੀ ਲੁਕੋ ਲਾਂ, ਪਹਿਲਾਂ ਕੋਈ ਬੱਚਾ ਇਹਨਾਂ ਨੇ ਕੋਈ ਚੱਕਿਆ ਕਿ ਨਹੀਂ ਚੱਕਿਆ, ਪਰ ਸਾਡੇ ਲਈ ਚਿੰਤਾ ਉਦੋਂ ਵਧੀ ਹੈ ਜਦੋਂ ਉੱਥੇ ਮੱਧਿਆ ਪ੍ਰਦੇਸ਼ ਦੇ ਵਿੱਚ ਤਾਂਤਰਿਕ ਵਾਲਾ ਸੈਟਅਪ ਦੇਖਿਆ ਤੇ ਉੱਥੋਂ ਜਦੋਂ ਲੈ ਕੇ ਆਂਦਾ ਤੇ ਬੱਚੇ ਦਾ ਜਦੋਂ ਮੁੰਡਨ ਹੋਇਆ ਹੋਇਆ ਸੀ। ਮੈਂ ਨਹੀਂ ਇਹ ਕਹਿੰਦਾ ਵੀ ਬੱਚੇ ਨੂੰ ਕੁਝ ਕਰਨਾ ਜਾਂ ਨਹੀਂ ਕਰਨਾ, ਬੱਚਾ ਅਸੀਂ ਲੁਧਿਆਣੇ ਇਸ ਹਸਪੀਟਲ ਤੋਂ ਕੀਤਾ।
ਸਰ, ਜਿਸ ਤਰ੍ਹਾਂ ਹਸਪੀਟਲ ਦਾ ਕਨੈਕਸ਼ਨ ਹੋ ਰਿਹਾ ਹੈ, ਕੋਈ ਮਾਨਵ ਅੰਗ ਤਸਕਰੀ ਦਾ ਮਾਮਲਾ ਤਾਂ ਨਹੀਂ?
ਨਹੀਂ, ਛੋਟੇ ਬੱਚੇ ਦਾ, ਦੋ ਸਾਲ ਦੇ ਬੱਚੇ ਦਾ ਮਾਨਵ ਅੰਗ ਵਾਲੇ ਨਾਲੋਂ ਦੇਖੋ, ਜਿਹੜਾ ਮੇਰੀ ਜਿਹੜੀ ਸਾਡੀ ਇਨੀਸ਼ੀਅਲ ਹੈਗੀ ਹੈ, ਇਹਨੂੰ ਆਪਾਂ ਸੈਂਸੇਸ਼ਨਲ ਨਹੀਂ ਬਣਾਉਣਾ ਹੈਗਾ। ਜਿਹੜੀ ਇਸ ਗੱਲ ਦੀ ਹੈ, ਜਿਹੜੀ ਇਨੀਸ਼ੀਅਲ ਜਿਹੜੀ ਇਹ ਹੈਗੀ ਹੈ, ਇੱਕ ਛੋਟਾ ਬੱਚਾ ਮਾਂ ਦੀ ਗੋਦ ਦੇ ਵਿੱਚੋਂ, ਦੋ ਸਾਲ ਦੇ ਬੱਚੇ ਨੂੰ ਤਾਂ ਕੀ ਸਮਝ ਹੀ ਕੀ ਹੁੰਦੀ ਹੈ, ਮਾਂ ਦੀ ਗੋਦ ਦੇ ਵਿੱਚੋਂ ਚਲਿਆ ਗਿਆ ਤੇ ਸਾਡੀ ਕਾਮਯਾਬੀ ਹੈ ਮਾਂ ਦੀ ਗੋਦ 'ਚ ਵਾਪਸ ਲਿਆ ਕੇ ਬਿਠਾ ਦਿੱਤਾ।
ਹਾਂ ਹਾਂ ਕਰ ਜੀ, ਉਹ ਕ- ਕਦੋਂ ਆਪਣਾ ਬੱਚਾ ਕਿਡਨੈਪ ਹੋਇਆ ਸੀ, ਕਿੰਨੇ ਸਾਲ ਦਾ ਸੀ, ਕੀ ਗੱਲ ਹੋਈ ਸੀ ਔਰ ਪੁਲਿਸ ਨੇ ਅੱਜ ਵਾਪਸ ਲਿਆ ਦਿੱਤਾ ਹੈ?
जी बीना देवी। जी, मैं, मैं दो साल का बच्चा है सर जी।
ਥੋੜੀ ਆਈਡੀ ਨੀਵੀਂ ਕਰ ਲਓ ਜੀ ਇੰਡੀਆ ਦੀ।
मेरे गेट पे दो बच्चा दोनों खेल रहे थे, एक लड़का एक लड़की दोनों खेल रही थी। हम थोड़ा सा अपना घर वाला के पानी देने चला गया, अंदर जैसी गया जैसी गाड़ी पे कोई आया, दो बंदे आया, आकर हमारा बच्चे को उठा के लेके चला गया। फिर छोटी लड़की ने आकर बताया मेरे को कि मम्मी बाबू को तो उठा के ले गया। जब से हम बहुत रोने लग जब बहुत रोने लग गया तो सारे लोग ने बताया कि फोन जल्दी लगाओ पुलिस के पास। हम फोन लगाया, तुरंत दस मिनट पहले यहाँ पे जल्दी से आ गया पुलिस वाला। जब से हम उसके पास फोन किए हैं सर, जब से पुलिस वाला ने बहुत मेहनत किया, बहुत दिन रात मेहनत किया, ना सोया ना खाना खाया, तीन दिन हमारे लिए बहुत मेहनत किया। इतना तक मेहनत किया कि उसको तो गाड़ी चलाते चलाते हाथ पैर तक सूज गया सर। हमारे को बच्चा ला के दे दिया, मेरे आंचल में दे दिया। इसको लिए हमारे तरफ से punjab police का बहुत बहुत धन्यवाद करता हूँ सर जी। हमारा बच्चा तो बलिदान देने वाला था सर, दो मिनट पहले नहीं, वक्त पर नहीं पहुंचता पुलिस तो हमारा बच्चा तो बलिदान दे देता सर। दो मिनट पहले पहुंचा तो हमारा बच्चा वापस आ गया।
क्या हालात थे वहाँ पे, क्या करने वाले थे बच्चे के साथ वहाँ पे?
वो बलिदान देने वाला था सर, पहले इसको मुंडन कर दिया, बाल आग उग जला रखा था वहाँ, तांत्रिक बाबा थे सारे सारे था वहाँ पे, सारा कुछ कर दिया था। दो मिनट के लिए हमारा बच्चा आ गया वापस, समझो हमारा बच्चा के नया जिंदगी मिल गया, नया जिंदगी हम सबको भी मिल गया सर।
आप अंगहीन थे, आपके बच्चे को अ, पंजाब पुलिस लेकर आई है, मन खुश हुआ है, खुशी हो रही है?
जी बहुत खुश है पंजाब सरकार के लिए, हम बहुत खुश है। पंजाब का पुलिस बहुत मदद किया हमको, इतना मदद किया, इतना मदद किया कि हम बहुत खुश हैं, जितना मदद किया है पंजाब का पुलिस।